ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਹਰਿ ਹਰਿ ਚਰਨ ਰਿਦੈ ਉਰ ਧਾਰੇ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਹਰਿ ਹਰਿ ਚਰਨ ਰਿਦੈ ਉਰ ਧਾਰੇ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸਰ, ਹਰਿ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰਿ ਨਾਨਕ ਕੰਠ ਮਝਾਰੇ। ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰਿ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ।
ਹਰਿ ਹਰਿ ਚਰਨ ਰਿਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਜੀ ਅੱਜ ਦੇ ਇਸ mukhwak ਸ਼ਬਦ ਦੇ ਅੰਦਰ ਕਿ ਹਰ ਹਰ ਚਰਨ, ਪਰਮਾਤਮਾ ਦੇ ਚਰਨ ਰੂਪ ਉਸ ਦਾ ਨਾਮ ਜੇਕਰ ਆਪਣੇ ਹਿਰਦੇ ਦੇ ਵਿੱਚ ਧਾਰ ਕੇ ਰੱਖੀਏ, ਆਪਣੇ ਹਿਰਦੇ ਦੇ ਅੰਦਰ ਨਾਮ ਨੂੰ ਟਿਕਾਈਏ, ਉਹਦੇ ਨਾਮ ਦੇ ਨਾਲ, ਉਹਦੇ ਚਰਨਾਂ ਦੇ ਨਾਲ ਜੁੜੀਏ, ਤੇ ਸਤਿਗੁਰੂ ਜੀ ਕਹਿੰਦੇ ਨੇ ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ, ਕਿ ਉਹਦੇ ਨਾਮ ਦੇ ਨਾਲ ਜੋੜ, ਉਹਦੇ ਚਰਨਾਂ ਨੂੰ ਹਿਰਦੇ 'ਚ ਧਾਰਨ ਕਰ ਤੇ ਆਪਣੇ ਉਸ ਸੁਆਮੀ ਦਾ ਸਤਿਗੁਰੂ ਦੇ ਨਾਲ ਜੁੜ ਕੇ, ਉਸ ਦੇ ਨਾਮ ਦੇ ਨਾਲ ਜੁੜ ਕੇ, ਸਾਹਿਬ ਜੀ ਕਹਿੰਦੇ ਸਾਡੇ ਸਾਰੇ ਕਾਰਜ ਸਫਲ ਹੋ ਸਕਦੇ ਨੇ, ਜੀਵਨ ਦੇ ਕਾਰਜ ਜਿਹੜੇ ਨੇ। ਤੇ ਸਭ ਤੋਂ ਵੱਡਾ ਕਾਰਜ ਵਾਹਿਗੁਰੂ ਜੀ ਇਹੋ ਹੀ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜਨਾ, ਸਤਿਗੁਰੂ ਜੀ ਦੀ ਚਰਨ ਸ਼ਰਨ, ਉਹਦੇ ਉਪਦੇਸ਼ ਦੇ ਅਨੁਸਾਰ ਤੁਰਨਾ ਹੀ ਸਭ ਤੋਂ ਵੱਡਾ ਕਾਰਜ ਹੈ। ਜਿਹੜਾ ਇਹਦੇ ਅੰਦਰ ਸਫਲ ਹੋ ਗਿਆ, ਬਾਕੀ ਸਾਰੇ ਜਿਹੜੇ ਹਨ ਜੀਵਨ ਦੇ ਕਾਰਜ ਉਸਦੇ ਆਪਣੇ ਆਪ ਹੀ ਸਫਲ ਹੋ ਜਾਂਦੇ ਨੇ। ਪਰ ਅਸੀਂ ਸੋਚਦੇ ਹਾਂ ਕਿ ਦੁਨੀਆ ਦੇ ਕਾਰਜਾਂ ਵਾਸਤੇ ਅਰਦਾਸ ਕਰ ਲਈਏ, ਸਫਲ ਕਰ ਲਈਏ, ਗੁਰੂ ਦਾ ਉਪਦੇਸ਼ ਨਾ ਮੰਨੀਏ, ਤੇ ਫਿਰ ਕੋਈ ਕਾਰਜ ਜਿਹੜਾ ਹੈ ਸਫਲ ਨਹੀਂ ਜੇ ਹੋ ਸਕਦਾ। ਇਹ ਸੱਚ ਹੈ ਸਤਿਗੁਰੂ ਜੀ ਦੀ ਬਾਣੀ ਅਨੁਸਾਰ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਇਹ ਸਾਹਿਬ ਜੀ ਕਹਿੰਦੇ ਭਾਈ ਸਾਰੀਆਂ ਤਰ੍ਹਾਂ ਦਾ, ਸਾਰੀਆਂ ਗੱਲਾਂ ਦਾ ਨਿਚੋੜ ਜਿਹੜਾ ਹੈ ਨਾ, ਤਤ ਦੀ ਵਿਚਾਰ ਇਹੀ ਹੈ ਕਿ ਅਸੀਂ ਜਿਤਨੇ ਵੀ ਹੋਰ ਪੁੰਨ ਦਾਨ ਕਰੀ ਜਾਈਏ, ਅਨੇਕਾਂ ਤਰ੍ਹਾਂ ਦੀ ਪੂਜਾ ਕਰ ਲਈਏ, ਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀ ਕੀਰਤੀ, ਉਸ ਦੀ ਜਿਹੜੀ ਹੈ ਸਭ ਤੋਂ ਵੱਡੀ ਪੂਜਾ ਇਹੀ ਹੈ ਕਿ ਉਹਦੇ ਨਾਮ ਦੇ ਨਾਲ ਜੁੜਨਾ, ਉਸ ਦੀ ਕੀਰਤੀ ਦੀ ਵਿਚਾਰ ਕਰਨੀ, ਇਹ ਸਭ ਤੋਂ ਵੱਡੀ ਸਾਹਿਬ ਜੀ ਕਹਿੰਦੇ ਤਤ ਦੀ ਵਿਚਾਰ ਮੈਂ ਤੁਹਾਨੂੰ ਸਮਝਾ ਰਿਹਾ। ਗੁਣ ਗਾਵਤ ਅਤੁੱਲ ਸੁਖ ਪਾਇਆ ਠਾਕੁਰ ਅਗਮ ਅਪਾਰੇ, ਕਿ ਉਸ ਦੀਆਂ ਗੁਣਾਂ ਨੂੰ ਗਾਉਣ ਦੇ ਨਾਲ, ਬੇਅੰਤ ਪ੍ਰਭੂ ਦੀਆਂ ਗੁਣਾਂ ਨੂੰ ਜੇ ਅਸੀਂ ਗਾਉਂਦੇ ਹਾਂ, ਜਿਹੜਾ ਅਗਮ ਹੈ, ਅਪਾਰ ਹੈ, ਤੇ ਉਹਦੇ ਨਾਲ ਜੁੜ ਕੇ ਭਾਈ ਉਹ ਸੁੱਖ ਪ੍ਰਾਪਤ ਹੁੰਦਾ ਹੈ ਜਿਹੜਾ ਤੋਲਿਆ ਨਹੀਂ ਜਾ ਸਕਦਾ, ਜਿਸ ਸੁੱਖ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ ਹੈ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਤੇ ਜਿਨ੍ਹਾਂ ਸੇਵਕਾਂ ਨੂੰ, ਜਿਹੜੇ ਉਸਦੇ ਭਗਤ ਜਨਾਂ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪਣਾ ਬਣਾ ਲੈਂਦਾ ਹੈ ਨਾ, ਫਿਰ ਸਾਹਿਬ ਜੀ ਕਹਿੰਦੇ ਉਹਨਾਂ ਦਾ ਜਿਹੜਾ ਹੈ ਬਾਹੁਰ ਕਛ ਨਾ ਵਿਚਾਰੇ, ਉਹਨਾਂ ਦਿਆਂ ਕਰਮਾਂ ਦਾ ਲੇਖਾ ਜੋਖਾ ਕੋਈ ਨਹੀਂ ਹੁੰਦਾ, ਕਿਉਂਕਿ ਉਹ ਉਸ ਫਿਰ ਮਾਲਕ ਦੇ ਬੰਦੇ ਹੋ ਜਾਂਦੇ ਨੇ, ਤੇ ਜਿਹੜੇ ਉਹਦੇ ਆਪਣੇ ਹੋ ਜਾਂਦੇ ਨੇ ਉਹਨਾਂ ਦੀ ਫਿਰ ਕੋਈ ਵਿਚਾਰ ਨਹੀਂ। ਨਾਮ ਰਤਨ ਸੁਨ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਤੇ ਸਾਹਿਬ ਜੀ ਅਖੀਰ ਤੇ ਕਹਿੰਦੇ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਜਿਹੜਾ ਕੀਮਤੀ ਨਾਮ ਹੈ ਨਾ ਉਸ ਦਾ, ਮੈਂ ਤਾਂ ਉਸ ਨੂੰ ਹੀ ਜਪ ਜਪ ਕੇ ਜਿਉਂਦਾ ਹਾਂ, ਉਸ ਦੇ ਨਾਲ ਹੀ ਜੁੜਦਾ ਹਾਂ, ਤੇ ਉਸ ਦੇ ਨਾਮ ਨੂੰ ਮੈਂ ਆਪਣੇ ਕੰਠ ਦੇ ਅੰਦਰ ਪਰੋ ਲਿਆ ਹੈ, ਧਾਰਨ ਕਰ ਲਿਆ ਹੈ, ਭਾਵ ਕਿ ਮਾਲਾ ਬਣਾ ਕੇ ਆਪਣੇ ਗਲੇ ਦੇ ਵਿੱਚ ਪਾਇਆ, ਅੰਦਰ ਤੇ ਬਾਹਰ ਹਰ ਥਾਂ ਦੇ ਉੱਤੇ ਉਹਦੇ ਨਾਮ ਦੇ ਨਾਲ ਹੀ ਜੁੜਿਆ ਰਹਿੰਦਾ ਹਾਂ। ਤੇ ਜਿਹੜਾ ਉਹਦੇ ਨਾਮ ਦੇ ਨਾਲ ਜੁੜਦਾ ਹੈ ਭਾਈ, ਨਾਮ ਰਤਨ ਸੁਨ ਜਪ ਜਪ ਜੀਵਾਂ, ਫਿਰ ਉਹ ਜਿਉਂਦਿਆਂ ਦੇ ਵਿੱਚ ਹੈ, ਭਾਵ ਕਿ ਉਸ ਦਾ ਆਤਮਿਕ ਜੀਵਨ ਹਮੇਸ਼ਾ ਦੇ ਵਾਸਤੇ ਬਣਿਆ ਰਹਿੰਦਾ। ਇੱਥੇ ਗੁਰੂ ਅਰਜਨ ਦੇਵ ਜੀ ਆਪਣੀ ਗੱਲ ਪਏ ਕਰਦੇ ਨੇ ਕਿ ਮੈਂ ਤਾਂ ਭਾਈ ਉਹਦੇ ਨਾਮ ਨੂੰ ਸੁਣ ਕੇ ਜਿਉਂਦਾ ਹਾਂ, ਉਹਦੇ ਨਾਮ ਦੇ ਨਾਲ ਜੁੜਿਆ ਹੋਇਆ ਹੀ ਮੈਂ ਆਤਮਿਕ ਜੀਵਨ ਜਿਹੜਾ ਹੈ ਉਸ ਨੂੰ ਪ੍ਰਾਪਤ ਕਰਦਾ ਹਾਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਆਪ ਆਈਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।